ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਖਾਂਦੇ ਵਿਖਾਇਆ ਗਿਆ। ਇਸ ਵਿੱਚ ਇੱਕ ਵਿਅਕਤੀ ਬਾਪੂ ਸੂਰਤ ਸਿੰਘ ਖਾਲਸਾ ਜੀ ਨੂੰ ਚਮਚ ਨਾਲ ਖਾਣਾ ਖਵਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਜੀ ਨੂੰ ਖਾਣਾ ਖਾਂਦੇ ਹੋਏ। ਇਸ ਵੀਡੀਓ ਵਿੱਚ ਵੇਖਣ ਤੇ ਸਾਫ਼ ਪਤਾ ਚੱਲ ਰਿਹਾ ਕਿ ਕਿਸੇ ਹਸਪਤਾਲ ਵਿੱਚ ਬਾਪੂ ਜੀ ਦੀ ਇਹ ਵੀਡੀਓ ਸ਼ੂਟ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਇਹ ਵੀਡੀਓ ਪੀਜੀਆਈ ਹਸਪਤਾਲ ਦੀ ਹੋ ਸਕਦੀ ਹੈ ਤੇ ਉਸ ਸਮੇਂ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਬਾਪੂ ਸੂਰਤ ਸਿੰਘ ਖਾਲਸਾ ਜੀ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਗਈ। ਬਾਪੂ ਜੀ ਦੇ ਬੇਟੇ ਦਾ ਕਹਿਣਾ ਹੈ ਕਿ ਬਾਪੂ ਸੂਰਤ ਸਿੰਘ ਖਾਲਸਾ ਜੀ ਨੂੰ ਉਸ ਸਮੇਂ ਕਿਸੇ ਕਿਸਮ ਦੀ ਦਵਾਈ ਦਿੱਤੀ ਗਈ ਸੀ, ਜਿਸ ਨਾਲ ਉਹਨਾਂ ਨੂੰ ਸੁੱਧ-ਬੁੱਧ ਭੁੱਲ ਗਈ ਤੇ ਉਸ ਵੇਲੇ ਉਹਨਾਂ ਨੂੰ ਖਾਣਾ ਖਵਾ ਕੇ ਇਹ ਵੀਡੀਓ ਬਣਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਆ ਇੱਕ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਬਾਪੂ ਸੂਰਤ ਸਿੰਘ ਹੋਣਾਂ ਨੂੰ ਕੁਝ ਖਿਲਾਇਆ ਜਾ ਰਿਹਾ, ਉਹਦੇ ਬਾਰੇ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਜਦੋਂ ਉਹ ਇਹਨਾਂ ਨੂੰ ਹਸਪੀਟਲ ਲੈ ਜਾਂਦੇ ਆ ਚੱਕ ਕੇ, ਜਿਵੇਂ ਹੁਣ ਇੱਕ ਛੇਵੀਂ ਸੱਤਵੀਂ ਵਾਰੀ ਉਹ ਹਸਪਤਾਲ ਚੱਕ ਕੇ ਲਗਾਏ ਨੇ, ਤਾਂ ਇੱਥੋਂ ਤੇ ਲੈ ਕੇ ਹਸਪਤਾਲ ਪਹੁੰਚਣ ਤੱਕ ਹੀ ਇਹਨਾਂ ਦੇ ਅੱਠ ਟੀਕੇ ਲਾਤੇ ਸੀਗੇ। ਸੋ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਉਹ ਇਹਨਾਂ ਨੂੰ ਡਰੱਗਸ ਦਿੰਦੇ ਨੇ, ਟੀਕੇ ਦਿੰਦੇ ਨੇ, ਜਿਨ੍ਹਾਂ ਨਾਲ ਇਹਨਾਂ ਦੀ ਸੁੱਧ-ਬੁੱਧ ਖੋ ਜਾਂਦੀ ਆ ਤੇ ਇਹ ਇਹ ਵੀ ਭੁੱਲ ਜਾਂਦੇ ਆ ਵੀ ਮੈਂ ਕਿਸ ਮੰਤਵ ਲਈ ਭੁੱਖ ਹੜਤਾਲ ਤੇ ਬੈਠਾ ਜਾਂ ਕੀ ਗੱਲ ਆ। ਜੋ ਹੋ ਰਿਹਾ ਇਹ ਸਾਰਾ ਧੱਕੇ ਨਾਲ ਹੋ ਰਿਹਾ, ਐਡਮਿਨਿਸਟ੍ਰੇਸ਼ਨ ਕਰਦੀ ਆ, ਪੰਜਾਬ ਸਰਕਾਰ ਕਰਦੀ ਆ।
ਇਸ ਸਾਰੇ ਮਾਮਲੇ ਤੇ ਬਾਪੂ ਸੂਰਤ ਸਿੰਘ ਖਾਲਸਾ ਜੀ ਦਾ ਕਹਿਣਾ ਹੈ ਕਿ ਇਸ ਵੀਡੀਓ ਨਾਲ ਸਰਕਾਰ ਨੇ ਆਪਣਾ ਆਖਰੀ ਦਾਅ ਚੱਲ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਵੱਡਾ ਫੈਸਲਾ ਲੈਂਦੇ ਹੋਏ ਪਾਣੀ ਦਾ ਤਿਆਗ ਵੀ ਕਰ ਦਿੱਤਾ ਹੈ ਤੇ ਬਾਕੀ ਸਾਰੀ ਗੱਲ ਉਹਨਾਂ ਕੌਮ ਤੇ ਛੱਡੀ ਹੈ।
ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਪੰਜਾਬ ਸਰਕਾਰ ਨੇ ਜਿਹੜਾ ਆਖਰੀ ਦਾ ਸੰਘਰਸ਼ ਕਰਨ ਦਾ ਲਾਇਆ, ਦੋ ਮਹੀਨੇ ਤੋਂ ਮੈਨੂੰ ਧਮਕੀਆਂ ਮਿਲਦੀਆਂ ਸੀ ਕਿ ਤੇਰੇ ਤੇ ਸੰਗਤ ਤੋਂ ਛਿੱਤਰ ਪਾਵਾਂਗੇ, ਮਿੱਟੀ ਤੇ ਰਲਾਵਾਂਗੇ, ਨਹੀਂ ਸੰਘਰਸ਼ ਛੱਡਦੇ। ਉਹਨਾਂ ਨੇ ਆਖਰੀ ਦਾ ਲਾਤਾ ਬਦਨਾਮ ਕਰਨ ਨੂੰ। ਮੇਰਾ ਆਖਰੀ ਫੈਸਲਾ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਮੈਂ ਵੀ ਆਖਰੀ ਫੈਸਲਾ ਕਰ ਲਿਆ, ਮੈਂ ਐਸੇ ਵੇਲੇ ਤੋਂ ਹੀ ਪਾਣੀ ਛੱਡਦਾ। ਅੱਗੇ ਸੰਗਤ ਸੰਭਾਲੇ, ਇਦੋਂ ਅੱਗੇ ਸੰਗਤ ਜਾਣੇ ਉਹਨੇ ਕੀ ਕਰਨਾ।
ਸੰਨੀ ਸੁਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।